ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਫਿਲਮੀ ਅਦਾਕਾਰਾ ਅਤੇ ਨਵੀਂ ਬਣੀ ਸਾਂਸਦ ਹਿਮਾਚਲ ਹਲਕਾ ਮੰਡੀ ਤੋਂ Kangna Ranaut ਦੀ। Kangna Ranaut ਨੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਪੂਰੇ ਭਾਰਤ ਦੇ ਕਿਸਾਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਗਿਆ, ਉਹਨਾਂ ਦਿਨਾਂ ਦੇ ਵਿੱਚ Kangna Ranaut ਸਾਂਸਦ ਵੀ ਨਹੀਂ ਸੀ, ਜਸਟ ਉਹ ਫਿਲਮੀ ਅਦਾਕਾਰਾ ਸੀ। ਹਮੇਸ਼ਾ ਹੀ ਆਪਣੇ ਬਿਆਨਾਂ ਦੇ ਕਾਰਨ ਬਿਆਨਾਂ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਜਾਂਦੀ ਹੈ। ਫਿਰ ਜਾਂ ਤੇ ਉਹਨੂੰ ਮਾਫੀ ਮੰਗਣੀ ਪੈਂਦੀ ਹੈ ਜਾਂ ਫਿਰ Kangna Ranaut ਨੂੰ ਕੋਰਟ ਦੇ ਵਿੱਚ ਘਸੀਟਿਆ ਜਾਂਦਾ ਹੈ ਅਲੱਗ-ਅਲੱਗ ਜਥੇਬੰਦੀਆਂ ਵੱਲੋਂ। ਇੱਕ ਟਿੱਪਣੀ ਕੀਤੀ ਗਈ ਸੀ ਪੰਜਾਬ ਦੀਆਂ ਮਹਿਲਾਵਾਂ ਨੂੰ, ਪੰਜਾਬ ਦੀ ਮਹਿਲਾ ਇੱਕ ਮਹਿਲਾ ਬਜ਼ੁਰਗ ਔਰਤ ਹੈ ਜਿਹੜੀ ਧਰਨੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਸੀ ਅਤੇ ਉਹ ਮੰਗ ਕਰ ਰਹੇ ਸੀ ਕਿ ਤਿੰਨ ਕਾਲੇ ਕਾਨੂੰਨ ਜਿਹੜੇ ਨੇ ਉਹ ਵਾਪਸ ਲੈ ਲਏ ਜਾਣ ਭਾਰਤੀ ਜਨਤਾ ਪਾਰਟੀ ਵੱਲੋਂ। ਲੇਕਿਨ ਇੱਧਰ ਫਿਲਮੀ ਅਦਾਕਾਰਾ ਜਿਹੜੀ ਇਹ ਮੌਜੂਦਾ ਸਾਂਸਦ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਕਮੈਂਟ ਕੀਤਾ ਗਿਆ ਸੀ ਕਿ ਇਹ ਸੌ ਸੌ ਰੁਪਏ ਦੇ ਕੇ ਦਿਹਾੜੀ ਤੇ ਗਈਆਂ ਹੋਈਆਂ ਪੰਜਾਬ ਦੀਆਂ ਗਰੀਬ ਮਹਿਲਾਵਾਂ ਨੇ। ਮਾਮਲਾ ਇੰਨਾ ਕੁ ਭਖਿਆ, ਸਿੱਖ ਅਤੇ ਸਿੱਖ ਜਥੇਬੰਦੀਆਂ, ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ ਨੋਟਿਸ ਕੱਢੇ, ਯਾਨੀ ਕਿ ਕਾਨੂੰਨੀ ਕਾਰਵਾਈ ਕੀਤੀ ਗਈ। ਉਧਰ ਜੇ ਹੁਣ ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਪੰਜਾਬੀਆਂ ਦੀ ਹਾਂ ਦੇ ਵਿੱਚ ਹਾਂ ਮਿਲਾ ਰਹੀ ਹੈ Kangna Ranaut। Kangna Ranaut ਵਾਰ-ਵਾਰ ਸਪੋਰਟ ਕਰ ਰਹੀ ਹੈ ਦਿਲਜੀਤ ਦੋਸਾਂਝ ਦੀ। ਉਹਨੇ ਕਿਹਾ ਕਿ ਦਿਲਜੀਤ ਦੋਸਾਂਝ ਵੱਲੋਂ ਨਸ਼ਾ ਨਹੀਂ ਪ੍ਰਮੋਟ ਕੀਤਾ ਜਾ ਰਿਹਾ। ਇੱਧਰ ਸੂਤਰ ਦੱਸਦੇ ਨੇ ਕਿ Kangna Ranaut ਵੀ ਉਹਦਾ ਜਿਹੜਾ ਖਾਨ ਉਹਦਾ ਜਿਹੜਾ ਪਰਿਵਾਰਕ ਮੈਂਬਰ ਨੇ, ਯਾਨੀ ਕਿ ਉਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਵੀ ਕਿਸਾਨੀ ਜੀਵਨ ਤੋਂ ਹੈ, ਯਾਨੀ ਕਿ ਕਿਸਾਨ ਪਰਿਵਾਰ ਤੋਂ ਆਈ ਹੈ Kangna Ranaut। ਸੂਤਰ ਦੱਸਦੇ ਨੇ ਕਿਸੇ ਵੀ ਕੰਗਣਾ ਕਿਸੇ ਵੀ ਸਮੇਂ Kangna Ranaut ਵੱਲੋਂ ਸਪੋਰਟ ਕੀਤੀ ਜਾ ਸਕਦੀ ਹੈ ਜਗਜੀਤ ਸਿੰਘ Dallewal ਦੀ। ਜਗਜੀਤ ਸਿੰਘ Dallewal ਨੂੰ ਕਨਵਿੰਸ ਕੀਤਾ ਜਾ ਸਕਦਾ ਹੈ Kangna Ranaut ਵੱਲੋਂ ਕਿ ਤੁਸੀਂ ਮਰਨ ਵਰਤ ਛੱਡੋ, ਕਿਉਂਕਿ ਤੁਸੀਂ ਕੈਂਸਰ ਦੇ ਪੇਸ਼ੈਂਟ ਹੋ, ਤੁਸੀਂ ਲੰਮੇ ਸਮੇਂ ਤੋਂ ਮਰਨ ਵਰਤ ਤੇ ਪਏ ਹੋ, ਪੰਜਾਬ ਸਰਕਾਰ ਸੁਪਰੀਮ ਕੋਰਟ ਦੀ ਗੱਲ ਮੰਨੋ। ਕਨਵਿੰਸ ਕੀਤਾ ਜਾ ਸਕਦਾ ਹੈ Kangna Ranaut ਵੱਲੋਂ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ Kangna Ranaut ਵੱਲੋਂ ਇੱਕ ਬੜਾ ਵੱਡਾ ਹਮਲਾ ਕੀਤਾ ਗਿਆ ਸੀ ਪੰਜਾਬ ਦੇ ਕਿਸਾਨਾਂ ਤੇ। ਉਹਨਾਂ ਨੇ ਕਿਹਾ ਕਿ ਜੇਕਰ ਦਿੱਲੀ ਦੇ ਵਿੱਚ ਜਦੋਂ ਕਿਸਾਨ ਵੜ ਗਏ ਸੀ, ਜੇਕਰ ਭਾਰਤੀ ਜਨਤਾ ਪਾਰਟੀ ਵੱਲੋਂ ਉਹ ਤਿੰਨ ਕਾਲੇ ਕਾਨੂੰਨ ਵਾਪਸ ਨਾ ਲਏ ਜਾਂਦੇ ਤਾਂ ਦਿੱਲੀ ਦੇ ਵਿੱਚ ਵੀ ਬੰਗਲਾਦੇਸ਼ ਵਰਗਾ ਹਾਲਾਤ ਬਣ ਜਾਣੇ ਸੀ। ਰਵਨੀਤ ਬਿੱਟੂ ਨੇ ਵੀ ਯਾਨੀ ਕਿ ਭਾਰਤ ਦੇ ਕਿਸਾਨਾਂ ਨੂੰ ਅਵਾ ਤਵਾ ਬੋਲਿਆ। ਇੱਧਰ ਸੂਤਰ ਦੱਸਦੇ ਨੇ ਕਿ Kangna Ranaut ਦੇ ਮਿਜ਼ਾਜ ਹੁਣ ਬਦਲੇ ਨਜ਼ਰ ਆ ਰਹੇ ਨੇ, ਕਿਸੇ ਵੀ ਸਮੇਂ ਉਹ ਹੱਕ ਵਿੱਚ ਬਿਆਨ ਦੇ ਸਕਦੀ ਹੈ ਜਗਜੀਤ ਸਿੰਘ Dallewal ਦੇ, ਕਿਉਂਕਿ Kangna Ranaut ਖੁਦ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਧੰਨਵਾਦ।